ਚਲੋ ਮੰਮੀ, ਗੱਲ ਤੁਹਾਡੀ ਵੈਸੇ ਸਾਰੀ ਠੀਕ ਆ।
ਹੂੰ।
ਤੁਸੀਂ ਨਾ ਵੈਸੇ ਇੱਕ ਵਾਰੀ ਮਾਸੀ ਨੂੰ ਪੁੱਛ ਲੈਣਾ ਸੀ, ਜਿੱਦਾਂ ਉਹ ਕਹਿਣ ਡੇ ਮੁੰਡਾ ਫੌਜੀ ਆ, ਕੀ ਪਤਾ ਉਹਨਾਂ ਦੀ ਕੋਈ ਮੰਗ ਮੁੰਗ ਹੀ ਨਾ ਹੋਵੇ, ਤੇ ਸਾਡੇ ਕੋਲ ਤੇ ਆਪਣਾ ਗੁਜ਼ਾਰੇ ਕਰਨ ਜੋਗਾ ਪੈਸੇ ਹੈ ਨਹੀਂ ਆ।
ਆਹੋ, ਇਹ ਤੇ ਗੱਲ ਤੇਰੀ ਵੀ ਪੁੱਤ ਠੀਕ ਆ। ਇਹ ਤੇ ਹੁਣ ਮੈਂ ਉਹਨੂੰ ਕਵਾਂਗੀ ਓਦਾਂ ਤੇ ਵੀ ਜੇ ਕੱਲ ਨੂੰ ਕੋਈ ਉਹਨਾਂ ਨੇ ਮੂੰਹ ਪਾੜ ਕੇ ਮੰਗ ਕਰ ਲਈ ਵੀ ਸਾਨੂੰ ਗੱਡੀ ਚਾਹੀਦੀ ਹੈ, ਸਾਨੂੰ ਫਲਾਣੀ ਚੀਜ਼ ਚਾਹੀਦੀ ਆ, ਕਿੱਥੋਂ ਗਰੀਬਾਂ ਨੇ ਦੇਣੀ ਆ।
ਆਹੋ।
ਹਾਂ ਦੇ ਦੋ, ਮੈਂ ਤੋੜ ਲਿਆਉਣੀ, ਕਿੰਨਾ ਕੁ ਬਣਾਉਣਾ ਵਾ ਕਿਤੇ?
ਥੋੜਾ ਜਿਹਾ ਇੰਨਾ ਕੀ ਬਣਾਉਣਾ ਵਾ, ਬਹੁਤਾ ਕੀ ਕਰਨਾ ਵਾ।
ਕੋਈ ਨੀ, ਫਿਰ ਮੈਂ ਤੋੜ ਲਿਆਉਣੀ।
ਤੇ ਮੈਂ ਵੀ ਤੜਾ ਲੈਂਦੀ ਤੇਰੇ ਨਾਲ ਹੀ। ਨਹੀਂ, ਕੱਲੀ ਲਿਆਵੇਂਗੀ ਤੋੜ ਕੇ?
ਨਹੀਂ, ਤੁਸੀਂ ਪਤਾ ਕੀ ਕਰੋ, ਪਾਲਕ ਤੋੜ ਕੇ ਤੇ ਉਹ ਸਾਫ਼ ਕਰ ਲਓ ਉਹਨਾਂ ਤੱਕ।
ਹੂੰ। ਚੱਲ ਇਹ ਵੀ ਗੱਲ ਠੀਕ ਆ।
ਮੈਂ ਤੋੜ ਲਿਆਉਣੀ, ਝੱਟ ਤੋੜ ਲੈਣਾ।
ਮੈਂ ਪਾਲਕ ਵੱਢ ਕੇ ਨਾ ਤੇ ਚੁਗ ਚੱਕ ਲੈਣੀ, ਤੂੰ ਤੋੜ ਲਿਆ ਫਿਰ ਥੋੜਾ ਜਿਹਾ।
ਚਲੋ ਠੀਕ ਆ।
ਅੱਛਾ।
ਉਹ ਏਦਾਂ ਕਿੱਦਾਂ ਕਰ ਦੇਣਗੇ? ਤੂੰ ਨਾਂਹ ਕਰ ਦੇਣੀ ਸੀ ਨਾ ਕਿ ਮੈਂ ਨਹੀਂ ਅਜੇ ਕਰਾਉਣਾ।
ਪਤਾ ਨਹੀਂ ਆ, ਐਵੇਂ ਡਰ ਜਿਹਾ ਲੱਗੀ ਜਾਣ ਡਿਆ ਵਾ ਕਿ ਐਵੇਂ ਕਿਸੇ ਨੇ ਵੇਖ ਨਾ ਲਿਆ ਹੋਵੇ। ਇਹ ਵੀ ਏਡਾ ਹੈਗਾ ਵਾ ਨਾ ਵੀ ਪਤਾ ਤਾਂ ਸਹੀ ਆ ਵੀ ਕਾਲਜ ਹੀ ਜਾਣਾ ਆ ਤੇ ਤੂੰ ਨਾ ਰਾਹ ਦੇ ਵਿੱਚ ਖਲੋ। ਹੱਦ ਹੀ ਕਰਦਾ ਆ ਕਿਤੇ, ਇੱਕ ਪਤਾ ਨਹੀਂ ਕੀ ਚਾਹੁੰਦਾ ਵਾ ਇਹ ਵੀ ਕਿਤੇ। ਹੁਣ ਘਰ ਜਾਵਾਂ, ਮੰਮੀ ਉਡੀਕਦੀ ਹੋਣੀ ਆ। ਮੰਮੀ ਬੈਠੇ ਆ?
ਆ ਗਈ ਆ ਪੁੱਤ? ਹਾਂ, ਬੈਠੀ ਪੁੱਤ, ਆ ਗਈ ਤੂੰ ਸਕੂਲੋਂ? ਹੋ ਗਈ ਛੁੱਟੀ?
ਹਾਂਜੀ, ਹੋ ਗਈ ਹੈ ਛੁੱਟੀ।
ਹਾਂ, ਅੱਛਾ।
ਕਿੰਨੇ ਟਾਈਮ ਲੱਗ ਜਾਂਦਾ ਬੱਸ ਤੋਂ ਆਉਂਦਿਆਂ ਵੀ, ਤੁਹਾਨੂੰ ਪਤਾ ਹੀ ਹੈ।
ਆਹੋ, ਨਹੀਂ ਬੱਸਾਂ ਤਾਂ ਲੇਟ ਕਰ ਦਿੰਦੀਆਂ ਨੇ। ਤੇ ਉਹ ਚੰਗਾ ਚੰਗਾ ਫਿਰ ਦਿਨ ਲੰਘਿਆ ਸ- ਸਕੂਲੇ?
ਆਹੋ। ਹਾਂਜੀ, ਬੜਾ ਵਧੀਆ।
ਮੈਡਮਾਂ ਸਹੀ ਨੇ?
ਵਧੀਆ, ਸਭ ਠੀਕ ਠਾਕ ਨੇ।
ਹਾਂ, ਤੇ ਉਹ ਸਹੇਲੀ ਤੇਰੀ ਗਈ ਸੀ ਫਿਰ ਜਿਹਨੇ ਨਾਲ ਤੇਰੀ ਐਡਮਿਸ਼ਨ ਕਰਾਈ?
ਹਾਂਜੀ, ਉਹ ਗਈ ਸੀ, ਉਹ ਆ ਗਈ ਉੱਥੇ ਮੋੜ ਤੇ।
ਅੱਛਾ ਅੱਛਾ।
ਤੇ ਉੱਥੋਂ ਫਿਰ ਉਹਦੇ ਨਾਲ ਹੀ ਇਕੱਠੀ, ਫਿਰ ਦੋਵੇਂ ਜਣੀਆਂ ਵੀ ਬੱਸ ਤੇ ਚੜ ਗਈਆਂ ਸੀ ਉੱਥੋਂ।
ਅੱਛਾ, ਚੱਲ ਚੰਗਾ ਹੋ ਗਿਆ ਪੁੱਤ, ਇਕੱਠੀਆਂ ਸਾਥੋਂ ਸਾਥ ਚੱਲ ਗਈਆਂ।
ਹਾਂਜੀ।
ਵਧੀਆ, ਫਿਰ ਤੇ ਚੰਗਾ ਹੋ ਗਿਆ ਤੇ।
ਆਹੋ, ਵਧੀਆ ਸੀ। ਇਹ ਆ ਕਿ ਹਾਲੇ ਥੋੜੇ ਕੁ ਦਿਨ ਜਾਵਾਂਗੇ ਨਾ ਤੇ ਫਿਰ ਥੋੜਾ ਜਿਹਾ ਭੇਜ ਜਿਹਾ ਆ ਜਾਣਾ, ਹਾਲੇ ਨਵਾਂ ਨਵਾਂ ਤੁਹਾਨੂੰ ਪਤਾ ਹੁੰਦਾ ਹੀ ਆ ਥੋੜਾ ਜਿਹਾ।
ਆਹ। ਆਹੋ, ਨਹੀਂ ਅਜੇ ਨਵੇਂ ਨਵੇਂ ਤੇ ਨਹੀਂ ਪਤਾ ਲੱਗਦਾ, ਜਿੰਨਾ ਚਿਰ ਪੰਜ ਸੱਤ ਦਿਨ ਹੋਣਗੇ ਫਿਰ ਹੌਲੀ ਹੌਲੀ ਆਪੇ ਵਾਕਬ ਹੋ ਜਾਣੀਆਂ ਸਹੇਲੀਆਂ ਸਾਲੀਆਂ ਤੇਰੀਆਂ, ਹਨਾ।
ਹਾਂਜੀ। ਹਾਂਜੀ ਹਾਂਜੀ।
ਹੋਰ ਵੀ ਬਣ ਜਾਣੀਆਂ ਕਈ ਸਹੇਲੀਆਂ। ਤੇ ਚੱਲ ਉਹ ਤੇ ਕੋਈ ਗੱਲ ਨੀ, ਚੰਗਾ ਹੋ ਗਿਆ। ਤੇ ਪਰ ਤੇਰੇ ਮਗਰੋਂ ਮੈਨੂੰ ਝਿੜਕਾਂ ਪਈਆਂ ਈ।
ਹੂੰ ਹੂੰ। ਕਿਉਂ?
ਹੁਣ ਕਰਨ ਨੇ ਮੈਨੂੰ ਇੰਨਾ ਗੁੱਸੇ ਹੋਇਆ ਆਣ ਕੇ ਕੋਈ ਹਿਸਾਬ ਨੀ। ਹਾਂ, ਗੁੱਸੇ ਇਸੇ ਗੱਲੋਂ ਹੋਇਆ ਜਿਹੜਾ ਤੂੰ ਆਹ ਬੁੱਲਾਂ ਤੇ ਲਾ ਕੇ ਤੇ ਸੋਹਣਾ ਸੂਟ ਝਿਲਮਿਲ ਝਿਲਮਿਲ ਕਰਦਾ ਪੁੱਤ ਤੁਰ ਪਈ, ਸਕੂਲਾਂ 'ਚ ਏਦਾਂ ਦੇ ਨਹੀਂ ਪਾ ਕੇ ਜਾਣਾ ਚਾਹੀਦਾ ਪੁੱਤ।
ਕਿਹੜੀ ਗੱਲੋਂ ਗੁੱਸੇ ਹੋਇਆ ਉਹ?
ਆਂਦਾ ਸੀ ਤੈਨੂੰ ਮਾਤਾ ਲਾਗੋਂ ਲੱਭਾ ਨੀ, ਤੈਨੂੰ ਤੇਰੇ ਲਾਗੋਂ ਤਿਆਰ ਹੋ ਕੇ ਗਈ, ਕਿੱਦਾਂ ਦੀ ਬਣ ਕੇ ਗਈ ਆ।
ਲੈ ਦੱਸ ਮੰਮੀ, ਤੇ ਤੁਸੀਂ ਹੁਣ ਸੂਟ ਏਦਾਂ ਦੇ ਲੈ ਕੇ ਦਿੱਤੇ ਤੇ ਫੇਰ ਹੀ ਹੁਣ ਮੈਂ ਪਾ ਕੇ ਜਾਨੀ ਆ।
ਚੱਲ ਇਹ ਤੇ ਕਿਤੇ ਵਿਆਹ ਸ਼ਾਦੀ ਲਈ ਲਏ ਆ, ਇਹ ਸਕੂਲ ਵਾਸਤੇ ਥੋੜੇ ਲਏ ਆ। ਤੂੰ ਹਿਸਾਬ ਦਾ ਪਾ ਲਿਆ ਕਰ ਪੁੱਤ, ਫਿਰ ਨਹੀਂ ਤੇ ਉਹ ਹਟਾ ਕੇ ਬਾਲ ਲੂਗਾ।
ਫਿਰ ਮੈਨੂੰ ਸੂਟ ਲਿਆ ਦਿਓ ਇੱਕ ਦੋ ਹੋਰ। ਹੁਣ ਕੀ ਕਰਾਂ, ਉਹੋ ਹੀ ਸਕੂਲੇ ਪਾਉਣੇ ਆ, ਉਹੋ ਹੀ ਆਉਣ ਜਾਣ ਲੱਗਿਆ ਪਾਉਣੇ, ਮੈਂ ਦੱਸੋ ਹੁਣ ਕੀ ਕਰਾਂ?
ਚੱਲ ਚੱਲ ਕੋਈ ਨੀ, ਸੂਟ ਵੀ ਲਿਆ ਦਾਂਗੇ।
ਹੁਣ ਉੱਥੇ ਤਾਂ ਸੂਟ ਹੀ ਪਾ ਕੇ ਜਾਣਾ ਪੈਣਾ ਵਾ ਕਾਲਜ।
ਸੂਟ ਹੀ ਪੈਣੇ ਆ।
ਅੱਗੇ ਤੇ ਯੂਨੀਫਾਰਮ ਵਿੱਚ ਜਾਨੀ ਉਦੋਂ ਚੱਲ ਕੋਈ ਗੱਲ ਨਹੀਂ ਸੀ।
ਆਹੋ, ਉਹ ਤੇਰੀ ਗੱਲ ਠੀਕ ਆ, ਕੋਈ ਨੀ ਸੂਟ ਲੈ ਆਵਾਂਗੇ ਹੋਰ ਦੋ। ਬਹੁਤੇ ਇਹੋ ਜਿਹੇ ਸਿਲਮ ਸਤਾਰਿਆਂ ਵਾਲੇ ਨਾ ਨਾ ਪਾ ਕੇ ਸਕੂਲੇ ਜਾਇਆ ਕਰ ਪੁੱਤ, ਨਹੀਂ ਚੰਗੇ ਲੱਗਦੇ।
ਆਹੋ, ਤੇ ਜੇ ਏਡਾ ਹੀ ਰਿਹਾ ਵਾ ਨਾ, ਤੈਨੂੰ ਕਹਿ ਕੇ ਸੂਟ ਲਿਆ ਕੇ ਦੇ ਫਿਰ।
ਕੋਈ ਨੀ ਲਿਆ ਦਊਗਾ ਆਪੇ, ਕਹਿ ਦਾਂਗੀ ਮੈਂ। ਪਰ ਤੂੰ
ਐਵੇਂ ਬਸ ਗੱਲਾਂ ਕਰਨ ਨੂੰ ਹੀ ਆ। ਆਪ ਕਿੱਦਾਂ ਲੈਂਦਾ ਆ, ਕਦੀ ਮੈਨੂੰ ਆਹ ਸੂਟ ਚਾਹੀਦਾ, ਕਦੀ ਉਹ ਚਾਹੀਦਾ ਆ।
ਉਹ ਪੁੱਤ ਮੁੰਡਾ ਵਾ, ਉਹਦੀ ਗੱਲ ਆ ਹੋਰ, ਕੁੜੀਆਂ ਦੀ ਗੱਲ ਹੋਰ ਹੁੰਦੀ ਆ। ਕੁੜੀਆਂ ਨਹੀਂ ਚੰਗੀਆਂ ਲੱਗਦੀਆਂ ਏਦਾਂ, ਤੈਨੂੰ ਪਤਾ ਲੋਕੀ ਵੀ ਵੀ ਗੱਲਾਂ ਕਰਦੇ ਆ, ਵੇਖ ਉਹਨਾਂ ਦੀ ਕੁੜੀ ਕਿੱਦਾਂ ਬਣ ਤਣ ਕੇ ਜਾਣ ਡਈ ਆ, ਸਕੂਲੇ ਚੱਲੀ ਆ ਇਹ, ਇਹ ਕਿੱਥੇ ਚੱਲੀ ਆ, ਸਕੂਲੇ ਏਦਾਂ ਜਾਂਦੇ ਆ ਲੋਕੀ?
ਉਹ ਮੰਮੀ ਲੋਕਾਂ ਦੇ ਮਗਰ ਨਹੀਂ ਲੱਗੀਦਾ ਹੋਈਦਾ, ਲੋਕਾਂ ਦੀ ਕਿਹੜੀ ਗੱਲ ਵਾ। ਹੁਣ ਅੱਜ ਕੱਲ ਉਹ ਵਾਲਾ ਜ਼ਮਾਨਾ ਹੈ ਨਹੀਂ ਆ, ਪਿੱਛੇ ਹੁੰਦਾ ਸੀ ਕਿ ਐਵੇਂ ਸਿੰਪਲ ਜਿਹੇ ਬਣ ਬਣ ਕੇ ਜਾਣਾ।
ਲੋਕਾਂ ਦੀ ਜਿੰਨਾ ਸਿੰਪਲ ਧੀ ਪੁੱਤ ਜਾਊਗਾ ਨਾ ਉਨੀ ਸੋਭਾ ਆਊਗੀ, ਇਹ ਵੀ ਗੱਲ ਨਾਲ ਆ, ਤੁਸੀਂ ਮੰਨੋ ਭਾਵੇਂ ਨਾ ਮੰਨੋ ਕੋਈ ਗੱਲ।
ਚਲੋ ਠੀਕ ਆ ਮੰਮੀ,
ਹੁਣ ਅੱਜ ਕੱਲ ਦਾ ਜ਼ਮਾਨਾ ਤੇ ਮੰਨਦਾ ਨੀਗਾ, ਪਰ ਕੱਲ ਤੋਂ ਨਾ ਏਦਾਂ ਜਾਈ ਨੀ ਤੇ ਉਹਨੇ ਨੀ ਤੈਨੂੰ ਘੱਲਣਾ, ਉਹਨੇ ਘਰ ਬਾਹਲ ਲੈਣਾ ਫੇਰ ਨਾ ਕਿ ਮੈਂ ਤੈਨੂੰ ਦਿੱਤਾ ਹੀ ਦੱਸ, ਗਾੜੀ ਤੇਰੀ ਸਮਝ ਵਾ ਪੜ੍ਹਨਾ ਵਾ ਕਿ ਨਹੀਂ ਪੜ੍ਹਨਾ।
ਫਿਰ ਮੈਨੂੰ ਸੂਟ ਲਿਆ ਦਿਓ ਇੱਕ ਦੋ ਫਿਰ ਸਿੰਪਲ ਜੇ, ਫਿਰ ਮੈਂ ਨਾ ਪਾ ਕੇ ਜਾਊਂਗੀ ਇਦਾਂ ਦੇ।
ਲਿਆ ਦਾਂਗੇ, ਲਿਆ ਦਾਂਗੇ, ਕੋਈ ਗੱਲ ਨੀ, ਸੂਟ ਵੀ ਲਿਆ ਦਾਂਗੇ, ਕੋਈ ਗੱਲ ਨੀ। ਆਖੋ ਗਾੜੀ ਤੇ ਹੋਰ ਦੀਆਂ ਹੋਰ ਅੱਜ ਕੱਲ ਦੀਆਂ ਕੁੜੀਆਂ ਗੱਲਾਂ ਦੱਸਦੀਆਂ ਨੇ। ਦੱਸ ਵੀ ਤੈਨੂੰ ਮੱਤ ਦੀ ਗੱਲ ਆਖੀ ਆ ਤੇ ਤੂੰ ਮੰਨ ਜਾ, ਜੇ ਤੂੰ ਪੜ੍ਹਨਾ ਵਾ ਤੇ ਤੂੰ ਆਖ ਵੀ ਚਲੋ ਠੀਕ ਆ, ਜਿੱਦਾਂ ਮੇਰਾ ਵੀਰ ਕਹਿੰਦਾ ਮੈਂ ਓਦਾਂ ਹੀ ਕਰ ਲਾਂਗੀ ਮੰਮੀ, ਕੋਈ ਗੱਲ ਨੀ, ਜਿੱਦਾਂ ਦੇ ਕਹੋਗੇ ਤੁਸੀਂ ਓਦਾਂ ਦੇ ਮੈਂ ਕੱਪੜੇ ਪਾ ਕੇ ਚੱਲ ਜਾ ਕਰਾਂਗੀ। ਨਾ ਕੋਈ ਗੱਲ ਹੀ ਨੀ।
ਆ ਬੜੀ ਆ ਰੇਤ ਜੀ ਅੰਤਰੀ, ਉੱਡ ਉੱਡ ਕੇ ਅੰਦਰਾਂ ਵੱਲ ਨੂੰ ਜਾਂਦੀ ਆ ਪੈਰਾਂ ਦੇ ਨਾਲ। ਮੈਂ ਚੱਲ ਇਕੱਠੀ ਜੀ ਕਰ ਦਿੰਦੀ ਆ।
ਮਾਤਾ, ਰੋਟੀ ਬਣੀ ਆ ਕਿ ਨਹੀਂ?
ਹਾਂ ਲਵਲੀ ਆ ਗਿਆ ਵਾ? ਰੋਟੀ ਤੇ ਬਣੀ ਆ, ਕੋਈ ਗੱਲ ਨੀ, ਦਿੰਨੀ ਆ ਤੈਨੂੰ ਰੋਟੀ ਖਾ ਲਈ।
ਹਾਂ ਆਹੋ।
ਤੇ ਮੇਰੀ ਇੱਕ ਗੱਲ ਸੁਣ ਲਾ, ਤੇਰਾ ਪਿਓ ਤੇਰੇ ਤੇ ਬੜਾ ਔਖਾ ਈ, ਤੇ ਹਰ ਟਾਈਮ ਮੇਰੀ ਤੇ ਤੇਰੇ ਬਾਅਦ ਚ ਮੇਰੀ ਬੇਇੱਜ਼ਤੀ ਕੀਤੀ।
ਓਏ ਉਹ ਤੇ ਸਵੇਰੇ ਵੀ ਬੋਲਣ ਡਿਆ ਜਦੋਂ ਮੈਂ ਗਿਆ ਵਾਂ। ਉਹ ਮੈਂ ਤੇ ਮੁੰਡੇ ਨੂੰ ਫੋਨ ਲਾ ਕੇ ਬੈਠਾ ਸੀ, ਉਹਨੂੰ ਪੁੱਛਣ ਡਿਆ ਸੀ ਵੀ ਆਉਣਾ ਵਾ ਅੱਜ ਕਿ ਨਹੀਂ ਆਉਣਾ।
ਉਹਦੀ ਗੱਲ ਹੈ ਤੇ ਸੱਚ ਹੀ ਆ। ਤੂੰ ਘਰੋਂ ਜਾਨਾ ਨਾ ਤੇਰੇ ਹੱਥ 'ਚ ਕਿਤਾਬ ਹੁੰਦੀ ਆ, ਨਾ ਕਿਤੇ ਆਉਂਦਿਆਂ ਤੇਰੇ ਹੱਥ 'ਚ ਕਿਤਾਬ ਹੁੰਦੀ ਆ, ਪੜ੍ਹਦਾ ਤੂੰ ਸਵਾਹ ਵਾ।
ਉਹ ਕਿਤਾਬਾਂ ਮੈਂ ਦੱਸਿਆ ਤੇ ਹੈਗਾ ਵੀ ਮੁੰਡੇ ਦੇ ਬੈਗ 'ਚ ਪਾ ਆਉਣਾ ਉੱਥੇ ਕਿੱਟ 'ਚ।
ਆਹ ਮੁੰਡੇ ਦੇ ਬੈਗ 'ਚ ਪਾਈ ਜਾਵੀਂ, ਘਰ ਆਣ ਕੇ ਨਾ ਪੜ੍ਹੀ ਲਿਖੀ ਕੁਝ ਵੀ।
ਆਹ
ਮੈਂ ਤਾਂ ਕਹਿਣ ਡਈ ਆ ਵੀ ਕੁੜੀ ਕੋਈ ਵੇਖ ਤੇ ਇਹਦਾ ਫਾਹ ਵੱਢੀਏ।
ਗਿਆ ਵੀ ਇਹੋ ਹਾਲ ਤੇ ਆਉਂਦਿਆਂ ਵੀ ਇਹੋ ਹਾਲ ਤੁਹਾਡਾ।
ਹਾਲ ਕਾਹਦਾ ਵਾ? ਆਪ ਤੇ ਤੂੰ ਗੱਲਾਂ ਕਰਵਾਉਣੀਆਂ ਹੀ ਆ, ਨਾਲ ਮੇਰੀ ਵੀ ਬੇਇੱਜ਼ਤੀ ਕਰਾਉਣਾ ਵਾ।
ਤੇ ਹੋਇਆ ਕੀ ਆ, ਮੈਂ ਕੀਤਾ ਕੀ ਆ, ਮੈਨੂੰ ਦੱਸੋ ਸਹੀ।
ਥੋੜੀ ਬਹੁਤੀ ਇੰਨੀ ਸ਼ਰਮ ਤੇ ਕਰ ਲਾ ਵੀ ਮੈਂ ਕੱਲਾ ਕੱਲਾ ਵਾਂ ਤੇ ਪਿਓ ਆਪਣੇ ਦੇ ਨਾਲ ਹੱਥ ਪ੍ਰਤੀ ਪਵਾਵਾਂ। ਤੇਰੀ ਤਾਂ ਨੀਂਦ ਹੀ ਨੀ ਪੂਰੀ ਹੁੰਦੀ।
ਉਹ ਮਾਤਾ ਹੁਣ ਹਰੀ ਕਣਕ ਵਾ ਤੇ ਉਹਨੂੰ ਵਾਢਾਂ ਵਾ ਫਿਰ?
ਮੈਂ ਕਣਕ ਵੱਢਣ ਦੀ ਗੱਲ ਨੀ ਗੀ, ਰਾਤ ਦੇ ਬਾਰਾਂ ਇੱਕ ਵਜੇ ਤੱਕ ਫੋਨ ਤੇ ਲੱਗਾ ਰਹਿਣਾ ਵਾ, ਐ ਐ ਉਂਗਲਾਂ ਮਾਰਦਾ ਰਹਿਣਾ। ਸਵੇਰੇ ਤੈਨੂੰ ਜਾਗ ਨੀ ਆਉਂਦੀ ਜਿੰਨਾ ਚਿਰ ਦਸ ਵਾਜਾਂ ਨਾ ਦਵਾਂ। ਅੱਧੀ ਰਾਤ ਤੱਕ ਕਿੰਨਾ ਲੱਗਾ ਰਹਿਣਾ।
ਉਹ ਦੱਸ, ਤੁਸੀਂ ਨਾ ਫੋਨ ਨਾਲ ਹੀ ਖਿਆਲ ਰੱਖਿਆ ਕਰੋ, ਓਦਾਂ ਵੀ ਨਾ ਚਲਾਇਆ ਕਰੋ ਉਹਨੂੰ।
ਮੇਰੀ ਸੁਣ ਲਾ ਗੱਲ, ਰੋਜ਼ ਦੇ ਰੋਜ਼ ਤੂੰ ਮੇਰੇ ਕੋਲ ਪੈਸੇ ਖੜਦਾ ਵਾ, ਫੀਸਾਂ ਤੇਰੀਆਂ ਵੱਖਰੀਆਂ ਜਾਣ ਡਈਆਂ ਵਾ।
ਤੇ ਹੁਣ ਤੇਲ ਨੀਗਾ ਪੈਂਦਾ ਮੋਟਰਸਾਈਕਲ 'ਚ?
ਆਹੋ ਤੇਲ ਹੀ ਪਾਈ ਜਾਵੀਂ ਸਾਰਾ, ਪੜ੍ਹੀ ਲਿਖੀ ਨਾ ਚੰਗਾ। ਜੇ ਫੇਲ ਫਾਲ ਹੋ ਗਿਆ ਨਾ
ਸਵੇਰੇ ਓਦਾਂ ਨੀ ਰੋਟੀ ਪਾਣੀ ਮਿਲਦਾ ਘਰੋਂ, ਉਹ ਉੱਥੇ ਜਾ ਕੇ ਫਿਰ ਖਾਣਾ ਤੇ ਹੈ ਹੀ ਆ ਕੋਈ ਨਾ ਕੋਈ।
ਤੇ ਰੋਟੀ ਤਾਂ ਪੱਕੀ ਹੁੰਦੀ ਆ, ਤੈਨੂੰ ਉਹੀ ਨੀ ਲੰਘਦਾ।
ਆਹ
ਪਤਾ ਨੀ ਕਿਹਦਾ ਫੋਨ ਤੈਨੂੰ ਆ ਜਾਂਦਾ, ਉੱਡ ਜਾਨਾ ਵਾ, ਕੋਈ ਗੱਲ ਨੀ ਆਣ ਕੇ ਰੋਟੀ ਖਾ ਲੂੰਗਾ।
ਉਹ ਸਾਗ ਜਿਹਾ ਬਣਾਇਆ ਪਤੀਲਾ ਭਰ ਕੇ, ਉਹਨੂੰ ਤੜਕ ਤੜਕ ਦੇਈ ਜਾਂਦੇ ਜੀ, ਉਹ ਲੰਘਦਾ ਵਾ
ਮੇਰੀ ਗੱਲ ਸੁਣ, ਰੋਜ਼ ਸਾਗ ਤੇ ਨੀ ਖਾਂਦਾ, ਜਿਹੜੀ ਚੀਜ਼ ਖਾਣੀ ਦੱਸ ਉਹ ਬਣਾਵਾਂ।
ਨਾ। ਉਹ ਚੱਲ ਆਓ ਰੋਟੀ ਤੇ ਦਓ ਮੈਨੂੰ ਆਣ ਕੇ।
ਚੱਲ ਸੰਦੀਪ ਅੰਦਰ ਹੀ ਆ, ਉਹਦੇ ਕੋਲ ਲੈ ਕੇ ਤੇ ਖਾ ਲਾ ਹੁਣ, ਮੈਂ ਥਾਂ ਹੂੰ ਜਾਵਾਂ।
ਆਹ।
ਜੇ ਸੱਚੀਆਂ ਗੱਲਾਂ ਕਵਾਂ ਤਾਂ ਕਿੱਦਾਂ ਤੜਫਦਾ ਵਾ ਫਿਰ। ਸਾਗ ਬਣਾਇਆ ਹੁੰਦਾ, ਸਾਗ ਸੌਖਾ ਬਣਦਾ, ਸਾਰੀ ਦਿਹਾੜੀ ਸਾਗ ਤੇ ਲੰਘ ਜਾਂਦੀ ਆ। ਪਹਿਲਾਂ ਤੋੜੋ, ਛਿੱਲੋ, ਰਿੰਨੋ, ਤੇਰੇ ਭਾ ਦਾ ਏਦਾਂ ਹੀ ਬਣ ਜਾਂਦਾ ਵਾ।
ਚੰਗਾ, ਮੈਂ ਨਾ ਸਲਾਹ ਕਰਕੇ ਨਾ ਮੁੰਡੇ ਨਾਲ ਤੇ ਫੇਰ ਮੈਂ ਤੈਨੂੰ ਸਾਰੀ ਗੱਲ ਦੱਸਾਂਗੀ ਵੀ ਕੀ ਕਹਿੰਦਾ ਵਾ ਮੁੰਡਾ ਤੇ ਕੀ ਕਹਿੰਦੀ ਹੈ ਕੁੜੀ। ਸਾਰਿਆਂ ਨਾਲ ਗੱਲ, ਦੋਵਾਂ ਭੈਣ ਭਰਾਵਾਂ ਨਾਲ ਗੱਲ ਕਰ ਲਾਂਗੀ ਨਾ, ਫਿਰ ਦੱਸ ਦਾਂਗੀ ਤੈਨੂੰ। ਚੰਗਾ, ਫਿਰ ਮੈਂ ਬਾਅਦ ਚ ਕਰ- ਕਰਾਂਗੀ ਤੇਰੇ ਨਾਲ ਗੱਲ। ਅੱਛਾ ਚੰਗਾ।
ਮੰਮੀ ਕਿਹਦਾ ਫੋਨ ਆਉਣ ਡਿਆ?
ਮਾਸੀ ਤੇਰੀ ਦਾ ਮੁੰਡਿਆ।
ਕੀ ਕਹਿਣ ਡੇ? ਠੀਕ ਆ ਸਾਰੇ?
ਨਹੀਂ ਉਹ ਕਹਿ ਆਹੋ ਠੀਕ ਠਾਕ ਆ ਓਦਾਂ ਤੇ ਸਾਰੇ।
ਹਾਂਜੀ।
ਉਹ ਕਹਿਣ ਡਈ ਸੀ ਵੀ ਮੁੰਡਾ ਵੇ ਆਰਮੀ ਚ,
ਅੱਛਾ।
ਤੇ ਮੈਂ ਉਹ ਵੇਖਿਆ ਸੀਗਾ ਹਿਸਾਬ ਕਿਤਾਬ ਉਹਨਾਂ ਦਾ ਠੀਕ ਆ, ਦੋ ਭਰਾ ਨੇ ਤੇ ਪੈਲੀ ਵੀ ਹੈਗੀ ਆ।
ਹੂੰ। ਅੱਛਾ। ਹੂੰ ਹੂੰ।
ਤੇ ਦੂਜੀ ਗੱਲ ਇਹ ਆ ਵੀ ਆਂਦੀ ਅਸੀਂ ਮੈਂ ਇਹ ਸੋਚਿਆ ਵੀ ਚਲੋ ਆਪਣੀ ਕੁੜੀ ਸਾਡੀ ਹੈਗੀ ਆ ਤੇ ਜੇ ਗੱਲ ਬਣੇ ਤਾਂ ਉਹਦਾ, ਆਹੋ ਦੀਦੀ ਵੱਲੋਂ ਹੀ ਵੀ ਉਹਦਾ ਰਿਸ਼ਤਾ ਕਰ ਦਈਏ।
ਹੂੰ ਹੂੰ। ਦੀਦੀ ਵੱਲੋਂ? ਅੱਛਾ ਅੱਛਾ। ਠੀਕ ਆ।
ਤੇ ਤੁਸੀਂ, ਮੈਂ ਤਾਂ ਤੁਹਾਡੇ ਨਾਲ ਗੱਲ ਕੀਤੀ ਆ ਵੀ ਤੁਸੀਂ ਵੇਖ ਲਓ ਆਪਣੀ ਸਲਾਹ ਕਰਕੇ।
ਉਹ ਮੰਮੀ ਮੇਰੀ ਗੱਲ ਸੁਣੋ, ਤੁਸੀਂ ਨਾ ਇੱਕ ਵਾਰੀ ਦੀਦੀ ਨੂੰ ਆਪ ਪੁੱਛ ਲਓ। ਹਾਂ।
ਚਲੋ ਉਹ ਤਾਂ ਮੈਂ ਪੁੱਛ ਲਾਂਗੀ। ਉਹ ਆਂਦੀ ਵੀ ਪਲੱਸ ਟੂ ਤੇ ਚੱਲ ਕਰ ਹੀ ਲਈ ਆ ਨਾ ਕੁੜੀ ਨੇ ਹੁਣ, ਤੇ ਨੰਬਰ ਨੰਬਰ ਵੀ ਚੰਗੇ ਆ ਗਏ ਆ, ਤੇ ਚਲੋ ਜੇ ਤੁਸੀਂ ਮੰਨ ਜਾਓਗੇ ਤੇ ਚੰਗੇ ਰਹਿ ਜਾਓਗੇ ਤੇ ਫਿਰ।
ਆਹੋ, ਉਹ ਤਾਂ ਚਲੋ ਕਰ ਹੀ ਲਈ ਆ। ਹੂੰ। ਉਹ ਮੰਮੀ ਸਾਡੇ ਮੰਨਣ ਨਾਲ ਕੀ ਹੋ ਜਾਣਾ ਵਾ, ਤੁਹਾਨੂੰ ਵੀ ਪਤਾ ਵਾ ਵੀ ਦੀਦੀ ਦੀ ਹੁਣ ਰਾਏ ਵੀ ਤੇ ਲੈਣੀ ਚਾਹੀਦੀ ਆ।
ਹੂੰ ਨਹੀਂ ਉਹ ਤਾਂ ਪੁੱਤ ਸ- ਸਲਾਹ ਕਰਨੀ ਪੈਣੀ ਆ, ਪਰ ਪਹਿਲਾਂ ਤਾਂ ਸਲਾਹ ਮੇਰੀ ਤੇਰੇ ਨਾਲ ਆ ਨਾ।
ਆਹੋ, ਏਦਾਂ ਕਰੋ, ਮੇਰੀ ਗੱਲ ਸੁਣੋ, ਤੁਸੀਂ ਨਾ ਦੀਦੀ ਨੂੰ ਬੁਲਾ ਕੇ ਤੇ ਪੁੱਛ ਲਓ ਇਕੱਲਿਆਂ 'ਚ।
ਆਹੋ ਪੁੱਛ ਲੈਣੀ ਉਹਨੂੰ ਮੈਂ ਸਹੀਏ ਨਾਲ ਵੀ ਕੀ ਕਹਿੰਦੀ ਆ, ਮੰਨਣਾ ਤੇ ਉਹਨੇ ਹੈ ਨਹੀਂ ਅਜੇ।
ਆਹੋ। ਉਹ ਚਲੋ ਕੋਈ ਗੱਲ ਨਹੀਂ ਮੰਮੀ, ਜੇ ਨਾ ਮੰਨਣਗੇ ਨਾ ਫਿਰ ਕੀ ਆ, ਜਾਣ ਡਿਆ ਕਾਲਜ, ਆਪਣੀ ਕੋਈ ਨੌਕਰੀ ਨੌਕਰੀ ਲੱਭ ਲੈਣਗੇ ਤਾਂ ਸਗੋਂ ਹੋਰ ਵਧੀਆ ਰਿਸ਼ਤਾ ਆ ਜਾਊਗਾ, ਕੀ ਪਤਾ।
ਆਹੋ ਰਿਸ਼ਤੇ ਤੇ ਚਲੋ ਏਦਾਂ ਹੀ ਆ, ਜਦੋਂ ਜਿੰਨਾ ਧੀ ਪੁੱਤ ਚੰਗਾ ਕੋਰਸ ਕਰਸ ਕੀਤੇ ਹੁਣ ਪੜ੍ਹਿਆ ਹੋਵੇ ਓਨਾ ਹੀ ਰਿਸ਼ਤਾ ਚੰਗਾ ਮਿਲ ਜਾਂਦਾ ਵਾ।
ਹਾਂ, ਇਹ ਤੇ ਗੱਲ ਹੈ ਜੀ।
ਆਹੋ।
ਕੋਈ ਗੱਲ ਨਹੀਂ, ਤੁਸੀਂ ਨਾ ਇੱਕ ਵਾਰੀ ਦੀਦੀ ਨੂੰ ਬੁਲਾ ਕੇ ਪੁੱਛ ਲਓ ਕੀ ਕਹਿੰਦੇ ਆ, ਬਾਅਦ ਚ ਮੈਨੂੰ ਦੱਸ ਦਿਓ।
ਚੰਗਾ।
ਚਲੋ ਮੰਮੀ ਗੱਲ ਤੁਹਾਡੀ ਵੈਸੇ ਸਾਰੀ ਠੀਕ ਆ, ਤੁਸੀਂ ਨਾ ਵੈਸੇ ਇੱਕ ਵਾਰੀ ਮਾਸੀ ਨੂੰ ਪੁੱਛ ਲੈਣਾ ਸੀ, ਜਿੱਦਾਂ ਉਹ ਕਹਿਣ ਡਿਆ ਮੁੰਡਾ ਫੌਜੀ ਆ, ਕੀ ਪਤਾ ਉਹਨਾਂ ਦੀ ਕੋਈ ਮੰਗ ਮੁੰਗੀ ਨਾ ਹੋਵੇ, ਤੇ ਸਾਡੇ ਕੋਲ ਤਾਂ ਆਪਣਾ ਗੁਜ਼ਾਰੇ ਕਰਨ ਜੋਗਾ ਪੈਸੇ ਹੈ ਨਹੀਂ ਆ।
ਹੂੰ ਆਹੋ ਇਹ ਤੇ ਗੱਲ ਤੇਰੀ ਵੀ ਪੁੱਤ ਠੀਕ ਆ, ਇਹ ਤੇ ਹੁਣ ਮੈਂ ਉਹਨੂੰ ਕਵਾਂਗੀ ਓਦਾਂ ਤੇ ਵੀ ਜੇ ਕੱਲ ਨੂੰ ਕੋਈ ਉਹਨਾਂ ਨੇ ਮੂੰਹ ਪਾੜ ਕੇ ਮੰਗ ਕਰ ਲਈ ਵੀ ਸਾਨੂੰ ਗੱਡੀ ਚਾਹੀਦੀ ਆ, ਸਾਨੂੰ ਫਲਾਣੀ ਚੀਜ਼ ਚਾਹੀਦੀ ਆ, ਹਾਂ ਕਿੱਥੋਂ ਗਰੀਬਾਂ ਨੇ ਦੇਣੀ ਆ।
ਆਹੋ। ਤੁਸੀਂ ਨਾ ਇੱਕ ਵਾਰੀ ਪੁੱਛ ਲਿਓ, ਠੀਕ ਆ? ਉਹਨਾਂ ਨੇ ਕਿਹਾ ਜੇ ਤੇ ਉਹ ਮੰਗਦੇ ਆ ਕੱਖ, ਫਿਰ ਤੇ ਸਾਡੇ ਕੋਲ ਕੱਖ ਨਹੀਂ ਜੀ।
ਆ ਫੇਰ ਨਹੀਂ ਅਸੀਂ ਕਰ ਸਕਦੇ ਰਿਸ਼ਤਾ ਇਹ।
ਆਹ ਫਿਰ ਮਾਸੀ ਨੂੰ ਤੁਸੀਂ ਕਹਿ ਦਿਓ ਵੀ ਕੋਈ ਗੱਲ ਨੀ, ਤੁਸੀਂ ਫਿਰ ਸਾਡੇ ਘਰ ਲੱਭੋ।
ਆਹੋ ਜਿੱਦਾਂ ਦੇ ਮਤਲਬ ਅਸੀਂ ਆ, ਚਲੋ ਓਦਾਂ ਦੇ ਲੱਭ।
ਮੰਮੀ ਤੁਸੀਂ ਉਹਨਾਂ ਨੂੰ ਕਹਿ ਦਿਓ ਵੀ ਤੁਸੀਂ ਨਾ ਸਾਡੇ ਬਰਾਬਰ ਦੇ ਹੀ ਲੱਭੋ।
ਹੂੰ ਆਹੋ ਇਹ ਵੀ ਗੱਲ ਪੁੱਤ ਤੇਰੀ ਠੀਕ ਆ, ਵੱਡਿਆਂ ਨਾਲ ਮੱਥਾ ਲਾ ਕੇ ਤੇ ਭੁਗਤਣਾ ਕਿੱਦਾਂ ਅਸੀਂ, ਹੈ ਕਿ ਨਹੀਂ?
ਆਹੋ, ਚਲੋ ਹੁਣ ਏਦਾਂ ਕਰੋ, ਤੁਸੀਂ ਨਾ ਇੱਕ ਵਾਰੀ ਦੀਦੀ ਨਾਲ ਗੱਲ ਕਰ ਲਓ, ਬਾਅਦ ਮਾਸੀ ਨੂੰ ਫੋਨ ਕਰਕੇ ਪੁੱਛ ਲਿਓ।
ਆਹੋ ਚਲੋ ਦੀਦੀ ਨੂੰ ਵੀ ਪੁੱਛ ਲੈਣੀ ਆ ਵੀ ਮੰਨਦੀ ਵੀ ਆ ਕਿ ਨਹੀਂ, ਤੇ ਫੇਰ ਮੈਂ ਫੇਰ ਹੀ ਉਹਦੇ ਨਾਲ ਗੱਲ ਕਰੂੰਗੀ ਜਿਹੜੀ ਕਰਨੀ ਆ।
ਆਹੋ ਚਲੋ ਕੋਈ ਗੱਲ ਨਹੀਂ, ਤੁਸੀਂ ਬੁਲਾ ਲਿਓ ਤੇ ਮੈਂ ਨਾ ਫਿਰ ਜਾ ਕੇ ਤੇ ਮੰਮੀ ਨੂੰ ਨੱਕਾ ਮੋੜ ਆਵਾਂ।
ਆਹ ਚਲੋ ਕਰਾ ਲਾ।
ਠੀਕ।
ਚਲੋ ਗੰਢਾਂ ਤਾਂ ਬੜੀਆਂ ਸੋਹਣੀਆਂ ਨੇ, ਥੋੜਾ ਜਿਹਾ ਤੋੜ ਹੀ ਲੈਣੀ ਆ, ਮੈਂ ਤੇ ਓਦਾਂ ਹੀ ਝਾਤੀ ਮਾਰਨ ਆਈ ਹਾਂ ਵੀ ਵੇਖਾਂ ਦੂਰੋਂ ਲੱਭਦੀਆਂ ਨੇ।
ਮੁੱਠ ਤੋੜ ਹੀ ਲੈਨੀ ਆ, ਧਰ ਲਾਂਗੇ।
ਮੰਮੀ ਕੀ ਕਰਨ ਦੇ ਆ?
ਹਾਂ ਪੁੱਤ, ਸਾਗ ਮੈਂ ਆਈ ਹਾਂ ਝਾਤੀ ਮਾਰਨ ਓਦਾਂ ਹੀ, ਮੈਂ ਕਿਹਾ ਦੂਰੋਂ ਲੱਭਣ ਡਿਆ ਵਾ ਗੰਦਲਾਂ ਤੇ ਵਿੱਚ ਆਈਆਂ ਤੇ ਗੰਦਲਾਂ ਹੈ ਹੀ ਬੜੀਆਂ ਸੋਹਣੀਆਂ ਨੇ, ਤੇ ਮੇਰਾ ਇਰਾਦਾ ਤੋੜ ਹੀ ਲੈਨੇ ਆ, ਥੋੜਾ ਜਿਹਾ ਧਰ ਲਾਂਗੇ।
ਅੱਛਾ,
ਹੈਂ?
ਕੋਈ ਨੀ ਬਣਾ ਲੈਨੇ ਆ।
ਆਹੋ, ਥੋੜਾ ਜਿਹਾ ਬਣਾ ਲਾਂਗੇ।
ਤੜਾਵਾਂ ਨਾਲ?
ਆਹੋ, ਤੋੜ ਲੈਨੇ ਆ ਥੋੜਾ ਜਿਹਾ।
ਚੱਲ।
ਤੇ ਮੈਂ ਤਾਂ ਸਗੋਂ ਤੇਰੇ ਨਾਲ ਪੁੱਤ ਇੱਕ ਗੱਲ ਕਰਨੀ, ਹੁਣ ਚੱਲ ਇੱਕ ਵਾਂਝੇ ਆਈਆਂ ਵਾਂ ਦੋਵੇਂ ਜਣੀਆਂ।
ਕਿਹੜੀ ਗੱਲ ਮੰਮੀ?
ਗੱਲ ਇਹ ਕਰਨੀ ਸੀ ਵੀ ਮਾਸੀ ਤੇਰੀ ਦਾ ਆਇਆ ਸੀ ਫੋਨ।
ਹਾਂ, ਮਾਸੀ ਦਾ?
ਆਹੋ, ਮਾਸੀ ਦਾ ਫੋਨ ਆਇਆ ਸੀ ਤੇ ਉਹ ਆਖਣ ਡਈ ਸੀ ਵੀ ਮੁੰਡਾ ਵਾ ਇੱਕ ਫੌਜੀ,
ਹਾਂ, ਕਿਹੜਾ ਮੁੰਡਾ?
ਕੋਈ ਹੋਣਾ ਉਹਦੀ ਤੱਕ ਚ, ਤੇ ਆਂਦੀ ਵੀ ਫੌਜੀ ਮੁੰਡਾ ਵਾ ਤੇ ਮੇਰਾ ਇਰਾਦਾ ਵਾ ਵੀ ਆਪਣੀ ਕੁੜੀ ਦਾ ਰਿਸ਼ਤਾ ਕਰ ਲਈਏ, ਪੁੱਛ ਲਓ ਤੁਸੀਂ।
ਉਹ ਮੰਮੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਆ, ਮੈਂ ਨੀ ਹਲੇ ਵਿਆਹ ਵਿਊ ਕਰਾਉਣਾ, ਠੀਕ ਵਾ ਨਾ, ਐਵੇਂ ਹੀ।
ਆਹੋ, ਇਹ ਗੱਲ ਮੈਨੂੰ ਕਹਿਣ ਡਈ ਤੇ ਮੈਂ ਕਿਹਾ ਮੈਂ ਕੁੜੀ ਨੂੰ ਪੁੱਛ ਕੇ ਤੇ ਫੇਰ ਤੈਨੂੰ ਦੱਸਾਂਗੀ। ਫੌਜੀ ਆ ਤੇ ਅਗਲਾ ਕੱਲ ਨੂੰ ਕੀ ਪਤਾ ਉਹਦੀ ਕੀ ਡਿਮਾਂਡ ਆ।
ਮੰਮੀ ਹਾਲੇ ਤੇ ਮੈਂ ਪੜਨ ਡਈ ਆ, ਹਾਲੇ ਕੱਲ ਪਰਸੋਂ ਮੈਂ ਐਡਮਿਸ਼ਨ ਲਈ ਆ ਤੇ ਹੁਣ ਤੁਸੀਂ ਵਿਆਹ ਦੀਆਂ ਗੱਲਾਂ ਕਰਨ ਲੱਗ ਪਏ।
ਉਹਨੂੰ ਨੀ ਨਾ ਪਤਾ, ਉਹਨੂੰ ਤੇ ਇਹ ਆ ਨਾ ਵੀ ਪੜ੍ਹ ਲਿਆ ਵਾ ਇਹਨੇ, ਪਲੱਸ ਟੂ ਕਰ ਲਈ ਆ।
ਤੇ ਤੁਸੀਂ ਮਨਾ ਕਰ ਦੇਣਾ ਸੀ ਕਿ ਅਸੀਂ ਕੁੜੀ ਦਾ ਵਿਆਹ ਨਹੀਂ ਕਰਨਾ ਹਾਲੇ।
ਆਂਦੀ ਚੱਲ ਕਿਤੇ ਕਈ ਵਾਰੀ ਰਿਸ਼ਤਾ ਚੰਗਾ ਮਿਲ ਜਾਂਦਾ ਵਾ ਤੇ ਨਹੀਂ ਖੁੰਝਣਾ ਚਾਹੀਦਾ।
ਉਹ ਮੰਮੀ ਮੈਂ ਨੀ ਕਰਾਉਣਾ ਵਿਆਹ, ਠੀਕ ਵਾ ਨਾ, ਐਵੇਂ ਹੋਰ ਹੀ ਗੱਲਾਂ ਲੈ ਕੇ ਬਹਿ ਗਏ ਤੁਸੀਂ।
ਮੈਂ ਹੁਣ ਉਹਦੇ ਨਾਲ ਕਰਾਂਗੀ ਫੋਨ 'ਚ ਗੱਲ ਫਿਰ ਵੀ ਕੁੜੀ ਨੀ ਮੰਨਦੀ ਅਜੇ।
ਤੁਸੀਂ ਉਦੋਂ ਮਨਾ ਕਰ ਦੇਣਾ ਸੀ ਨਾ ਮੰਮੀ, ਹਾਲੇ ਮੇਰੇ ਦੋ ਸਾਲ ਦੀ ਪੜ੍ਹਾਈ ਆ ਇਹ ਵਾਲੀ।
ਮੈਂ ਤਾਂ ਆਖਿਆ ਸ਼ਾਇਦ ਚਲੋ ਕੁੜੀ ਮੰਨ ਹੀ ਜਾਵੇ, ਜੇ ਆਖੇ ਵੀ ਚਲੋ ਮਾਤੜ ਹੈਗੇ ਆ, ਜੇ ਚੰਗਾ ਘਰ ਲੱਭਦਾ ਤੇ ਕਰ ਲੈਨੇ ਆ। ਤੇ ਹੁਣ ਤੇਰੀ ਨਹੀਂ ਫਿਰ ਮਰਜ਼ੀ ਤੇ ਫਿਰ ਮੈਂ ਕੀ ਕਰ ਸਕਦੀ ਆ।
ਮੰਮੀ ਹੁਣੇ ਜ਼ਿੰਮੇਵਾਰੀਆਂ ਵਿੱਚ ਪਾ ਕੇ ਨਾ ਤੇ ਸਾਰੀ ਉਮਰ ਮੈਂ ਕਿੱਦਾਂ ਕੱਢਣੀ ਆ?
ਸਾਰੀ ਉਮਰ ਪੁੱਤ ਏਦਾਂ ਹੀ ਨਿਕਲ ਜਾਂਦੀ ਹੁੰਦੀ ਆ।
ਇਹੀ ਉਮਰ ਹਾਲੇ ਹੱਸਣ ਖੇਡਣ ਦੀ ਆ ਤੇ ਤੁਸੀਂ ਉਹਨਾਂ ਕੰਮਾਂ ਦੇ ਵਿੱਚ ਪਾ ਦੇਣਾ ਜ਼ਿੰਮੇਵਾਰੀਆਂ 'ਚ।
ਪੁੱਤ ਇੱਕ ਦਿਨ ਤੇ ਪੈਣਾ ਹੀ ਆ, ਜ਼ਿੰਮੇਵਾਰੀਆਂ 'ਚ ਇੱਕ ਦਿਨ ਤੇ ਪਾਉਣਾ ਹੀ ਆ ਫਿਰ।
ਮੰਮੀ ਮੈਂ ਨੀ, ਮੰਮੀ ਹਾਂ ਦੇ ਦੋ, ਮੈਂ ਤੋੜ ਲਿਆਉਣੀ, ਕਿੰਨਾ ਕੁ ਬਣਾਉਣਾ ਵਾ ਕਿਤੇ।
ਹੁਣ ਹਾਂ ਥੋੜਾ ਜਿਹਾ ਇੰਨਾ ਕੀ ਬਣਾਉਣਾ ਵਾ, ਬਹੁਤਾ ਕੀ ਕਰਨਾ ਵਾ।
ਕੋਈ ਨੀ ਫਿਰ ਮੈਂ ਤੋੜ ਲਿਆਉਣੀ।
ਤੇ ਮੈਂ ਵੀ ਤੜਾ ਲੈਂਦੀ ਤੇਰੇ ਨਾਲ ਹੀ, ਨਹੀਂ ਕੱਲੀ ਲਿਆਵੇਂਗੀ ਤੋੜ ਕੇ?
ਨਹੀਂ ਤੁਸੀਂ ਪਤਾ ਕੀ ਕਰੋ, ਪਾਲਕ ਤੋੜ ਕੇ ਤੇ ਉਹ ਸਾਫ਼ ਕਰ ਲਓ ਉਹਨਾਂ ਤੱਕ, ਮੈਂ ਤੋੜ ਲਿਆਉਣੀ, ਝੱਟ ਤੋੜ ਲੈਣਾ।
ਹੂੰ, ਚੱਲ ਇਹ ਵੀ ਗੱਲ ਠੀਕ ਆ। ਮੈਂ ਪਾਲਕ ਵੱਢ ਕੇ ਨਾ ਤੇ ਚੁੱਕ ਚੱਕ ਲੈਣੀ, ਤੂੰ ਤੋੜ ਲਿਆ ਫਿਰ ਥੋੜਾ ਜਿਹਾ।
ਚਲੋ ਠੀਕ ਆ।
ਅੱਛਾ।
ਮੰਮੀ ਦਾ ਵੀ ਕੋਈ ਹਾਲ ਨਹੀਂ, ਇਹ ਵਿਆਹ ਕਰਨਾ ਵਾ, ਰਿਸ਼ਤਾ ਆਇਆ ਵਾ, ਹੱਦ ਹੀ ਕਰੀ ਜਾਂਦੇ ਆ ਕਿਤੇ। ਨਾਲੇ ਮੈਂ ਤੇ ਸੋਚਿਆ ਵਾ ਵੀ ਲਵਲੀ ਨਾਲ ਵਿਆਹ ਕਰਵਾਉਣਾ ਵਾ ਤੇ ਮੇਰੇ ਤੇ ਸੁਪਨੇ ਦਾ ਸਾਰਾ ਪਾਣੀ ਫਿਰ ਜਾਣਾ ਵਾ, ਮੁੜ ਕੇ ਉਹਨੂੰ ਮੈਂ ਕੀ ਜਵਾਬ ਦੇਣਾ ਵਾ? ਜੇ ਕਿਤੇ ਇਹਨਾਂ ਨੇ ਕਰ ਦਿੱਤਾ ਨਾ ਫਿਰ ਮੈਂ ਕੀ ਕਰੂੰਗੀ? ਏਦਾਂ ਕਰਦੀ ਆ, ਉਹਨੂੰ ਫੋਨ ਕਰਕੇ ਨਾ ਇੰਨੀ ਕੁ ਗੱਲ ਉਹਦੇ ਕੰਨਾਂ ਚੋਂ ਕੱਢ ਦਿੰਨੀ ਆ ਕਿ ਮੇਰੇ ਵਾਸਤੇ ਰਿਸ਼ਤਾ ਦੇ ਹੀ ਲੱਭਣ, ਤੇ ਮੁੜ ਕੇ ਨਾ ਆਖੀ ਕਿ ਤੇਰਾ ਵਿਆਹ ਹੋ ਗਿਆ ਵਾ ਤੇ ਘਰ ਇਹਨਾਂ ਨੇ ਦੇਣਾ ਵਾ।
ਚਲੋ ਮਸਾਲਾ ਤੇ ਹੋ ਗਿਆ, ਤੜਕਾ ਲਾ ਲੈਂਦੀ ਆ।
ਉਹ ਭੈਣ ਰੋਟੀ ਪਾ ਦੀ ਹਾਂ ਤੇ ਹਾਂ ਕੰਮ ਛੱਡ ਬਾਅਦ ਚ ਕਰੀ।
ਰੋਟੀ ਤੇ ਮੈਂ ਪਾ ਦਿੰਨੀ ਆ ਲਵਲੀ, ਤੂੰ ਹਾਂ ਕਿਹੜੇ ਕੰਮ ਫੜੇ ਆ, ਕਿਉਂ ਨਹੀਂ ਆਖੇ ਲੱਗਦਾ ਮੰਮੀ ਹੁਣਾਂ ਦੇ?
ਉਹ ਜੇ ਹੁਣ ਬਾਹਰ ਵਾਲੇ ਹਟਾਏ ਆ ਤੇ ਹੁਣ ਤੂੰ ਬੋਲਣ ਡਿਆ ਪਾ।
ਮੈਂ ਤੇਰੇ ਭਲੇ ਲਈ ਕਹਿਣ ਡਈ ਆ, ਕਿਉਂ ਗਾਲਾਂ ਖਾਨਾ ਰਹਿਣਾ ਵਾ ਤਾਂ?
ਉਹ ਅਜੇ ਤੇ ਮੈਂ ਆਇਆ ਹੀ ਆ, ਨਾ ਰੋਟੀ ਨਾ ਪਾਣੀ, ਤੇ ਆਉਂਦੇ ਆ ਸਾਰੇ ਜਣੇ ਕੁੱਤੇ ਖਾਣੀ ਕਰਨ ਡੈ ਪੈਂਦੇ ਆ।
ਚੱਲ ਉਹ ਵੀ ਤੇਰੇ ਭਲੇ ਲਈ ਕਹਿੰਦੇ ਆ, ਨਾ ਕਰਿਆ ਕਰ ਏਦਾਂ, ਤੇ ਪੜ੍ਹ ਲਿਆ ਕਰ, ਫੋਨ ਨਾ ਫੜਿਆ ਕਰ ਜ਼ਿਆਦਾ, ਪੜ੍ਹਾਈ ਕੰਮ ਆਉਣੀ।
ਜੇ ਅੱਧਾ ਘੰਟਾ ਚਲਾ ਹੀ ਲੈਣਾ ਵਾ ਫੋਨ ਤੇ ਕਿਹੜੀ ਉੱਥੇ ਆਖਰ ਆ ਚੱਲੀ ਆ।
ਚੱਲ ਚਲਾਉਣ ਦੀ ਕੋਈ ਗੱਲ ਨਹੀਂ ਆ, ਨਾਲ ਕੰਮ ਵੀ ਕਰਿਆ ਕਰਨਾ। ਹੁਣ ਤੇਰੇ ਭਾਜੀ ਸਾਰਾ ਦਿਨ ਲੱਗੇ ਰਹਿੰਦੇ ਉਹਨਾਂ ਨਾਲ, ਮੰਮੀ ਤਾਂ ਕਹਿੰਦੇ ਆ ਤੁਹਾਨੂੰ ਏਦਾਂ।
ਉਹ ਭੈਣ ਉੱਥੇ ਕੋਈ ਕੰਮ ਵੀ ਨਹੀਂ ਆ, ਕਣਕਾਂ ਤੇ ਅਜੇ ਹਰੀਆਂ ਵਾ, ਉੱਥੇ ਜਾ ਕੇ ਕੀ ਪਤਾ ਕੀ ਕਰਦੇ ਰਹਿੰਦੇ ਆ।
ਚੱਲ ਮਗਰ ਚੱਲ ਜਾ ਕਰ, ਇੰਨਾ ਤੇ ਹੌਸਲਾ ਹੋਊਗਾ ਨਾ ਉਹਨਾਂ ਨੂੰ ਕਿ ਆਉਂਦਾ ਸਾਡੇ ਮਗਰ, ਨਾ ਗੱਲਾਂ ਸੁਣਿਆ ਕਰ।
ਉਹ ਚੱਲ ਚੱਲ ਜਿਆ ਕਰੂੰਗਾ, ਮੈਨੂੰ ਰੋਟੀ ਤੇ ਦੇ ਪਾ ਕੇ ਹੁਣ।
ਚੱਲ ਤੂੰ ਬਹਿ, ਮੈਂ ਲਿਆਉਣੀ ਰੋਟੀ।
ਜਿਹੜਾ ਨਹੀਂ ਦੁਆਲੇ ਹੋ ਜਾਂਦਾ ਵਾ।
ਮੰਮੀ ਤੇ ਲੱਗਦਾ ਚਾਚੀ ਘਰੇ ਚਲ ਗਏ ਆ, ਹੈ ਨਹੀਂ ਆ ਘਰ। ਕਰਨ ਵੀ ਜਾਪਦਾ ਗਿਆ ਵਾ ਮੁੰਡਿਆਂ ਮੰਡਿਆਂ ਦੇ ਨਾਲ। ਇਦਾਂ ਕਰਦੀ ਉਹਨਾਂ ਨੂੰ ਫੋਨ ਲਾ ਕੇ ਨਾ ਕਹਿ ਹੀ ਦਿੰਦੀ ਆ ਵੀ ਆਹ ਗੱਲ ਹੋਣ ਦੀ ਆ ਘਰ ਦੇ ਵਿੱਚ, ਮੁੜ ਕੇ ਨਾ ਹੋਈ ਵੀ ਦੱਸਿਆ ਨਹੀਂ। ਹੈਲੋ।
ਹੈਲੋ,
ਹੈਲੋ, ਹਾਂਜੀ, ਕੀ ਕਰਨ ਦੇ?
ਕੋਈ ਨਹੀਂ, ਬੈਠਾ ਇੱਥੇ ਧੁੱਪੇ ਹੀ।
ਠੀਕ ਆ, ਘਰੇ ਹੈ ਨਹੀਂ ਕੋਈ?
ਨਾ ਨਾ, ਘਰ ਕਿੰਨੇ ਹੋਣਾ ਵਾ, ਅੰਦਰ ਹੀ ਆ ਸਾਰੇ।
ਠੀਕ ਆ।
ਹੂੰ।
ਤੇ ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਆ।
ਕਿਹੜੀ?
ਗੱਲ ਇਹ ਆ ਕਿ ਮੇਰੇ ਰਿਸ਼ਤੇ ਦੀ ਗੱਲ ਚੱਲਣ ਡਈ ਆ ਘਰੇ, ਮੰਮੀ ਮੈਨੂੰ ਕਹਿਣ ਡਏ ਸੀ।
ਅੱਛਾ, ਤੇ ਤੂੰ ਕੀ ਆਖਿਆ?
ਹੁਣ ਗਾੜੀ ਵੇਖ ਲੈ, ਤੇਰੀ ਮਰਜ਼ੀ ਆ।
ਨਹੀਂ, ਤੂੰ ਕੀ ਆਖਿਆ ਉਹਨਾਂ ਨੂੰ?
ਮੈਂ ਕੀ ਕਹਿਣਾ, ਮੈਂ ਕੀ ਕਹਿਣਾ ਕਿ ਮੈਂ ਨਹੀਂ ਕਰਾਉਣਾ ਹਾਲੇ। ਹੁਣ ਅਗਲਿਆਂ ਦੀ ਮਰਜ਼ੀ ਆ, ਅਗਲਿਆਂ ਨੇ ਜੇ ਕਰ ਦਿੱਤਾ ਤੇ ਫਿਰ ਮੈਂ ਥੋੜ੍ਹਾ ਕੁਝ ਕਹਿ ਸਕਦੀ ਆ।
ਯਾਰ ਅਗਲਿਆਂ ਨੇ ਇਦਾਂ ਕਿੱਦਾਂ ਕਰਤਾ ਦੱਸ? ਤੂੰ ਕਹਿ ਉਹ ਇਦਾਂ ਕਿੱਦਾਂ ਕਰ ਦੇਣਗੇ, ਤੂੰ ਨਾ ਕਰ ਦੇਣੀ ਸੀ ਨਾ ਕਿ ਮੈਂ ਨਹੀਂ ਅਜੇ ਕਰਾਉਣਾ।
ਮੈਂ ਹੁਣ ਇੱਕ ਦੋ ਵਾਰ ਤੇ ਕਿਹਾ ਵਾ, ਕਿੰਨੀ ਕੁ ਵਾਰ ਕਹਿਣਾ ਆ?
ਹੂੰ।
ਉਹਨਾਂ ਨੇ ਨਾ ਰਿਸ਼ਤਾ ਲੱਭ ਕੇ ਕਿਤੇ ਨਾ ਕਿਤੇ ਕਰ ਦੇਣਾ ਵਾ, ਤੇ ਜੇ ਤੇ ਗੱਲ ਕਰਨੀ ਆ ਨਾ ਤੇ ਆਪਣੇ ਘਰੇ ਗੱਲ ਕਰ ਲੈ।
ਉਹ ਚੱਲ ਕੋਈ ਗੱਲ ਨਹੀਂ, ਅਜੇ ਗੱਲ ਹੀ ਤੁਰੀ ਆ ਨਾ, ਅਜੇ ਕਿਹੜਾ ਕਰਤਾ ਵਾ ਉਹਨਾਂ ਨੇ।
ਤੇ ਅਗਲਿਆਂ ਨੇ ਗੱਲ ਤੋਰ ਲਈ ਤੇ ਕਰ ਵੀ ਤੇ ਦੇਣਾ ਹੀ ਆ।
ਉਹ ਨਹੀਂ ਕਿਤੇ ਵੀ ਕਰ ਦਿੰਦੇ।
ਤੁਸੀਂ ਇਹ ਭੁਲੇਖੇ ਦੇ ਵਿੱਚ ਨਾ ਰਿਹੋ, ਇਹ ਜਿਹੜੀ ਜਿੱਦ ਦੇ ਪਿੱਛੇ ਪਏ ਉਹ ਕਰਕੇ ਹਟਦੇ ਹੁੰਦੇ ਆ।
ਕੋਈ ਗੱਲ ਨਹੀਂ, ਜੇ ਹੁਣ ਗੱਲ ਹੋਊਗੀ ਨਾ ਘਰ ਤੇ ਫੇਰ ਮੈਨੂੰ ਦੱਸੀ, ਫਿਰ ਮੈਂ ਕਰ ਲੂੰਗਾ ਗੱਲ ਆਪੇ ਘਰ।
ਤਾਂ ਤੁਸੀਂ ਆਪਣੇ ਘਰੇ ਮਾੜੀ ਮੋਟੀ ਕਰੋ ਹਾਂ ਗੱਲ, ਆਪੇ ਤੁਸੀਂ ਕਹਿੰਦੇ ਕਿ ਮੇਰੀ ਭੈਣ ਹੈਗੀ ਆ ਤੇ ਭੈਣ ਦੇ ਨਾਲ ਕਰੋ ਹਾਂ ਗੱਲ।
ਉਹ ਕੋਈ ਗੱਲ ਨਹੀਂ, ਹੌਸਲੇ ਨਾਲ ਕਰੂੰਗਾ ਹੁਣ ਗੱਲ ਕਿ ਸਿੱਧਾ ਉਹਨੂੰ ਕਹਿ ਦਾਂ ਜਾ ਕੇ।
ਚੱਲ ਠੀਕ ਆ, ਕਰਾ ਲਈ ਫਿਰ ਵਿਆਹ ਮੁੜ ਕੇ।
ਹਾਂ, ਉਹ ਕੋਈ ਗੱਲ ਨਹੀਂ, ਮੈਂ ਕਰ ਲੂੰਗਾ ਗੱਲ ਆਪੇ।
ਚੰਗਾ।
ਚੰਗਾ। ਦੱਸ, ਅਜੇ ਘਰ ਗੱਲ ਹੋਈ ਆ ਮਾੜੀ ਜਿਹੀ ਤੇ ਮੈਨੂੰ ਫੋਨ ਤੇ ਕਹਿਣ ਡਈ ਆ ਵੀ ਇਹ ਵਿਆਹ ਕਰ ਦੇਣਾ। ਇੰਨੀ ਛੇਤੀ ਭਲਾ ਵਿਆਹ ਕਰ ਦੇਣ ਲੱਗੇ ਆ?
ਪਤਾ ਨਹੀਂ ਕਿਹਨਾਂ ਡਿਆ ਗੱਲ ਕਰਨ ਫੋਨ ਤੇ, ਕਦੋਂ ਦਾ ਲੱਗਾ ਵਾ। ਮੈਨੂੰ ਤੇ ਲੱਗਦਾ ਵਾ ਕਿ ਕੁੜੀ ਦੇ ਨਾਲ ਹੀ ਗੱਲਾਂ ਕਰਨ ਡਿਆ ਵਾ। ਮੰਮੀ ਨਾ ਸੱਚ ਹੀ ਕਹਿੰਦੇ ਆ ਕਿ ਚੌਵੀ ਘੰਟੇ ਫੋਨ ਨਾਲ ਹੀ ਲੱਗਾ ਰਹਿੰਦਾ ਵਾ। ਏਦਾਂ ਕਰਦੀ ਆ, ਹੁਣ ਤੇ ਕੋਈ ਗੱਲ ਨਹੀਂ, ਕਰ ਲੈਂਦੇ ਇਹਨੂੰ ਗੱਲ, ਬਾਅਦ ਚ ਨਾ ਇਹਨੂੰ ਮੈਂ ਚੋਰੀ ਫੜੂੰਗੀ ਹੁਣ ਕਿ ਕਿਹਦੇ ਨਾਲ ਗੱਲ ਕਰਦਾ ਵਾ। ਗਾਲਾਂ ਬਾਅਦ ਚ ਮੈਨੂੰ ਵੀ ਪੈ ਜਾਂਦੀਆਂ ਵਾ ਕਿ ਤੂੰ ਇਹਦੀ ਸਾਈਡ ਲੈਣੀ ਆ। ਮੈਂ ਮੈਂ ਤਾਂ ਸਗੋਂ ਭਲਾ ਹੀ ਸੋਚਣ ਡਈ ਆ ਕਿ ਚੱਲ ਪੜ੍ਹ ਲੂਗਾ, ਪਰ ਮੈਨੂੰ ਨਹੀਂ ਲੱਗਦਾ ਇਹਨੇ ਪੜ੍ਹਨਾ ਵਾ। ਇਹ ਤੇ ਹੋਰ ਹੀ ਹਰਕਤਾਂ ਕਰਦਾ ਫਿਰਦਾ ਵਾ। ਕੱਲ ਨੂੰ ਕਿਤੇ ਫੜਿਆ ਗਿਆ ਕਿ ਕੁੜੀ ਦੇ ਮਗਰ ਫਿਰਦਾ ਹੋਇਆ ਤੇ ਕੁੜੀ ਵਾਲੇ ਕੀ ਕਹਿਣਗੇ ਇਹਨੂੰ? ਛਿੱਤਰ ਹੀ ਫੇਰਨਾ ਫਿਰ ਉਹਨਾਂ ਨੇ। ਕਰਦੀ ਆ, ਪਹਿਲਾਂ ਮੰਮੀ ਨਾਲ ਗੱਲ ਕਰ ਲੈਂਦੀ ਆ। ਜੇ ਤੇ ਦਲਜੀਤ ਨੂੰ ਪਤਾ ਲੱਗ ਗਿਆ ਨਾ ਤੇ ਬੇਇੱਜ਼ਤੀ ਸਾਡੀ ਸਾਰਿਆਂ ਦੀ ਹੋ ਜਾਣੀ ਆ। ਇਹ ਪਤਾ ਨਹੀਂ ਕੀ ਕਰਦਾ ਫਿਰਦਾ ਵਾ, ਮੈਨੂੰ ਤੇ ਸਮਝ ਨਹੀਂ ਆਉਂਦੀ ਇਹਦੀ। ਇਦਾਂ ਕਰਦੀ ਆ, ਪਹਿਲਾਂ ਮੰਮੀ ਵੱਲ ਜਾਂਦੀ ਆ।
ਸੰਦੀਪ, ਲੈ ਵਾ ਚਾਹ। ਕਿੰਨਾ ਟਾਈਮ ਲਾਤਾ?
ਜਾਣਾ ਹੀ ਕਿਤੇ?
ਉਹ ਜਾਣਾ ਸੀ ਬਾਹਰ, ਫੋਨ ਕਰਨ ਡੇ ਡੈਡੀ।
ਅੱਛਾ ਅੱਛਾ, ਠੀਕ ਆ।
ਪਾਣੀ ਲਾਉਣਾ ਸੀ ਕਣਕ ਨੂੰ।
ਠੀਕ ਆ ਠੀਕ ਆ, ਪੀ ਲਓ ਚਾਹ ਫਿਰ ਛੇਤੀ।
ਹੂੰ, ਕੋਈ ਗੱਲ ਨਹੀਂ, ਪੀ ਲੈਂਦੇ ਆ।
ਹਾਂਜੀ।
ਮੇਰੀ ਗੱਲ ਸੁਣ, ਮੈਂ ਸੋਚਣ ਡਿਆ ਸੀ, ਡੈਡੀ ਹੁਣ ਕਹਿੰਦੇ ਪੈਲੀ ਉੱਧਰ ਵੇਚ ਦਈਏ। ਇਹ ਕੱਲ੍ਹ ਨੂੰ ਪੈਲੀ ਵੇਚਤੀ ਆਪਾਂ, ਕਿੰਨਾ ਔਖਾ ਹੋ ਜਾਣਾ ਸੰਦੀਪ।
ਕੋਈ ਗੱਲ ਨਹੀਂ, ਏਦਾਂ ਨਾ ਸੋਚਿਆ ਕਰੋ, ਚੰਗਾ ਹੀ ਹੋਊਗਾ ਜੋ ਵੀ ਹੋਊਗਾ। ਇਹ ਕਿਹੜਾ ਮਾੜਾ ਸੋਚਣ ਡੇ ਸਾਡਾ।
ਕਹਿਣ ਤੇ ਡੇ ਇੱਥੇ ਪੈਲੀ ਇੱਥੇ ਪੈਲੀ ਮਿਲਣ ਡਈ ਆ, ਤੀਹ ਲੱਖ ਨੂੰ ਕਹਿਣ ਡਿਆ ਬੰਦਾ, ਇਹ ਕਹਿਣ ਡਿਆ ਪੰਜੀ ਲੱਖ ਨੂੰ ਮਿਲ ਜੂਗੀ। ਮੰਨ ਲਾ ਨਾ ਮੰਨੇ ਉਹ ਬੰਦਾ ਪੰਜੀ ਲੱਖ ਨੂੰ, ਤੇ ਆਪਾਂ ਤੇ ਪੈਸੇ ਖਰਚ ਲੈਣੇ ਨਾ ਉਧਰ ਪੈਲੀ ਵੇਚ ਕੇ।
ਚਲ ਕੋਈ ਗੱਲ ਨਹੀਂ, ਏਦਾਂ ਨਾ ਸੋਚੋ। ਕੀ ਪਤਾ ਤੁਹਾਡੇ ਭਲੇ ਲਈ ਨਹੀਂ ਕਿਹਾ ਡੈਡੀ ਨੇ, ਸ਼ਾਇਦ ਨਾ ਹੀ ਵੇਚੇ ਉਹ ਅੱਗੇ। ਮੇਰੀ ਗੱਲ ਸੁਣੋ, ਤੁਹਾਨੂੰ ਮੰਮੀ ਡੈਡੀ ਤੇ ਯਕੀਨ ਹੈ ਨਹੀਂ ਆ?
ਸੰਦੀਪ, ਯਕੀਨ ਤਾਂ ਹੈਗਾ ਵਾ।
ਤੁਹਾਨੂੰ ਲੈ ਕੇ ਹੀ ਦੇਣਗੇ ਪੈਲੀ, ਪੈਸੇ ਏਦਾਂ ਥੋੜੀ ਖਰਚ ਦੇਣੇ ਅਸੀਂ।
ਮੈਂ ਇਹਦਾ ਪੈਸੇ ਕੋਲ ਹੋਣ ਨਾ ਤੇ ਖਰਚੇ ਜਾਂਦੇ ਆ।
ਉਹ ਨਹੀਂ ਖਰਚਦੇ ਆਪਾਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਿਆ ਕਰੋ ਇੰਨੀ। ਜਿੰਨਾ ਚਿਰ ਮੰਮੀ ਡੈਡੀ ਹੈਗੇ ਨਾ, ਸਾਨੂੰ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਹੈਗੀ।
ਚਲ
ਕਿੰਨਾ ਵਿਚਾਰੇ ਉਹ ਕਰਦੇ ਸਾਡਾ। ਮੰਮੀ ਤਾਂ ਸਾਰਾ ਦਿਨ ਤੁਹਾਡਾ ਹੀ ਨਾਂ ਜਪਦੇ ਰਹਿੰਦੇ ਆ।
ਚਲ ਕੋਈ ਗੱਲ ਨਹੀਂ, ਮੈਂ ਕਿਹੜਾ ਮਾੜਾ ਕਹਿਣ ਡਿਆ ਵਾਂ। ਚਲ ਪੈਲੀ ਮਿਲ ਜੇ ਤਾਂ ਵਧੀਆ ਵਾ। ਤੇ ਮੈਂ ਉਹਦੇ ਡੈਡੀ ਨੂੰ ਕਹਿਤਾ ਸੀ, ਮਤਲਬ ਪੈਲੀ ਲੈ ਲਓ ਮੈਨੂੰ ਇੱਥੇ ਤੁਸੀਂ, ਪਰ ਮੈਂ ਘਰ ਇੱਥੇ ਨਹੀਂ ਰਹਿਣਾ, ਮੈਂ ਘਰ ਆਪਣਾ ਨਵਾਂ ਬਣਾਉਣਾ ਵਾ।
ਅੱਛਾ।
ਮੈਂ ਇੰਨੀ ਗੱਲ ਕਹਿਤੀ ਉਹਨਾਂ ਨੂੰ।
ਮੰਮੀ ਨਹੀਂ ਗੇ ਮੰਨਦੇ ਹੈਗੇ।
ਸੰਦੀਪ, ਮੰਨਣ ਚਾਹੇ ਨਾ ਮੰਨਣ, ਡੈਡੀ ਨੂੰ ਵੀ ਮੈਂ ਇਹ ਗੱਲ ਕਹਿਤੀ ਆ ਤੇ ਲਵਲੀ ਨੂੰ ਵੀ ਇਹ ਗੱਲ ਕਹਿਤੀ ਆ। ਉਹਨਾਂ ਹਾਮੀ ਭਰੀ ਵੈਸੇ।
ਉਹ ਤੇ ਮੈਂ ਵੀ ਉਹ ਤੇ ਮੈਂ ਵੀ ਸਮਝਾਇਆ ਸੀ ਮੰਮੀ ਨੂੰ ਕਿ ਕੱਲ ਨੂੰ ਵਹੁਟੀ ਆ ਗਈ ਤੇ ਉਹਨੇ ਗੱਲਾਂ ਬਾਤਾਂ ਕੀਤੀਆਂ ਤੇ ਫਿਰ ਵੀ ਤੇ ਜਾਣਾ ਹੀ ਆ ਨਾ।
ਉੱਦਾਂ ਕਿ ਇਹੋ ਗੱਲ ਮੈਂ ਕਹੀ, ਮੈਂ ਜਿਹੜਾ ਕੱਲ੍ਹ ਨੂੰ ਨਵਾਂ ਜੀ ਆਉਣਾ ਉਹਦਾ ਕੋਈ ਪਤਾ ਨਹੀਂ ਹੈ। ਚਲੋ ਲਵਲੀ ਚੰਗਾ, ਮੈਨੂੰ ਵੀ ਪਤਾ ਚੰਗਾ ਵਾ, ਜਿਹੜੀ ਨਵੀਂ ਆਉਣਾ ਉਹਦਾ ਕੋਈ ਪਤਾ ਨਹੀਂ ਹੈ ਕਿ ਕਿੱਦਾਂ ਦੀ ਹੋਣੀ, ਕਿੱਦਾਂ ਦੀ ਨਹੀਂ।
ਹਾਂਜੀ। ਹਾਂਜੀ, ਇਹ ਤੇ ਗੱਲ ਸਹੀ ਆ। ਚੱਲ ਕੋਈ ਗੱਲ ਨਹੀਂ, ਆਪਾਂ ਜਾਵਾਂਗੇ ਪਿੰਡ, ਫਿਰ ਪਤਾ ਕਰਕੇ ਆਵਾਂਗੇ ਕੀ ਬਣਦਾ ਵਾ।
ਨਹੀਂ, ਉਹਦਾ ਫੋਨ ਆਉਣ ਡਿਆ ਮੈਨੂੰ ਬੰਦੇ ਦਾ, ਤੇ ਉਹ ਕਹਿਣ ਡਿਆ ਸੀ ਮਤਲਬ ਇੱਦਾਂ ਪੈਲੀ ਮੇਰੇ ਵਾਲੀ ਵਿਕਣ ਡਈ ਆ।
ਅੱਛਾ।
ਫਿਰ ਮੈਂ ਉਹਨੂੰ ਦੱਸਿਆ, ਮੈਂ ਅਠਾਈ ਕੁ ਲੱਖ ਰੁਪਏ ਨੂੰ ਮੈਂ ਲਾਇਆ ਦੱਸਿਆ ਰੇਟ, ਉਹੀ ਆ ਵੀ ਪੰਜੀ ਚੌਵੀ ਪੰਜੀ ਤੱਕ ਨਿਕਲ ਜੇ ਨਾ ਤੇ ਚੰਗੀ ਆ।
ਠੀਕ ਆ ਠੀਕ ਆ। ਹਮ, ਹਾਂਜੀ, ਇਹ ਤੇ
ਡੈਡੀ ਵੀ ਇਹੋ ਗੱਲ ਕਹਿਣ ਡੇ ਸੀ, ਕਿ ਪੰਜੀ ਤੱਕ ਇੱਥੋਂ ਮਿਲ ਜਾਣੀ ਆ।
ਠੀਕ ਹੈ।
ਜੇ ਤੇ ਪੰਜੀ ਤੱਕ ਵੇਗੀ ਨਾ ਉੱਥੇ, ਇੱਥੇ ਪੰਜੀ ਤੱਕ ਲੈ ਲੈਣੀ ਆ, ਫਿਰ ਵਧੀਆ ਹੋ ਜਾਣਾ ਕੰਮ। ਕਹਿੰਦੇ ਇੱਥੇ ਮੋਟਰ ਵੀ ਲੱਗੀ ਹੈ ਪੈਲੀ 'ਚ।
ਨਹੀਂ ਨਹੀਂ, ਲੈ ਲੈਣੀ ਆਪਾਂ, ਪੈਸੇ ਕਿਉਂ ਖਰਚਣੇ ਆਪਾਂ?
ਨਹੀਂ, ਇੱਦਾਂ ਕੋਲ ਪਏ ਨਾ ਪੈਸੇ ਖਰਚੇ ਜਾਂਦੇ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ ਇੰਨੀ।
ਗੱਲ ਸੁਣ, ਉਹ ਬਾਹਰ ਲਵਲੀ ਫੋਨ ਤੇ ਲੱਗਾ ਰਹਿੰਦਾ ਵਾ, ਡੈਡੀ ਨਾਲ ਕੋਈ ਕੰਮ ਕਿਉਂ ਨਹੀਂ ਕਰਾਉਂਦਾ?
ਬਥੇਰਾ ਮੰਮੀ ਸਮਝਾਉਂਦੇ ਆ, ਮੈਂ ਤੇ ਮੰਮੀ ਨੂੰ ਸਮਝਾਇਆ ਹੋਇਆ, ਕੋਈ ਗੱਲ ਨਹੀਂ, ਇਹੋ ਉਮਰ ਵਾ, ਫਿਰ ਕੀ ਆ, ਦੋਸਤਾਂ ਨਾਲ ਲੱਗਾ ਰਹਿੰਦਾ ਨਾ, ਹੋਰ ਕਿਹਨਾਂ ਲੱਗਣਾ ਉਹਨੇ।
ਸੰਦੀਪ, ਉਮਰ ਤਾਂ ਹੈਗੀ ਆ, ਜੇ ਹੁਣ ਪੜ੍ਹ ਲੂਗਾ ਨਾ ਤੇ ਕਿਤੇ ਨੌਕਰੀ ਲੱਗ ਜਾਊਗਾ।
ਬਥੇਰਾ ਮੰਮੀ ਸਮਝਾਉਂਦੇ ਆ, ਪਰ ਉਹ ਨਹੀਂ ਸਮਝਦਾ ਹੈਗਾ। ਮੈਂ ਵੀ ਬਥੇਰਾ ਸਮਝਾਇਆ ਸੀ ਤੇ ਪਰ ਫਿਰ ਮੈਂ ਵੀ ਸੋਚਦੀ ਆ, ਚਲ ਕੋਈ ਗੱਲ ਨਹੀਂ, ਕਰ ਲੈਂਦੋ ਐਸ਼, ਬਾਅਦ ਚ ਜ਼ਿੰਮੇਵਾਰੀਆਂ ਪੈ ਜਾਂਦੀਆਂ ਸਿਰ ਤੇ।
ਉਹਨੂੰ ਕੋਈ ਗੱਲ ਨਹੀਂ, ਮੈਂ ਵੀ ਉਹਨੂੰ ਸਮਝਾਊਂਗਾ ਕਿ ਪੈਲੀ ਬੰਨੇ 'ਚ ਕੁਛ ਨਹੀਂ ਰੱਖਿਆ ਤੇ ਸਰਕਾਰੀ ਨੌਕਰੀ ਮਿਲ ਗਈ ਨਾ, ਉਹਦੇ ਨਾਲ ਦੀ ਕੋਈ ਰੀਸ ਨਹੀਂ ਹੈਗੀ।
ਇਹ ਤੇ ਗੱਲ ਸਹੀ ਆ, ਅਸੀਂ ਵੀ ਕਹਿੰਦੇ ਆ ਕਿ ਚੱਲ ਚੰਗੀ ਨੌਕਰੀ ਮਿਲ ਜੇ, ਪੜ੍ਹ ਲੈ ਵਧੀਆ ਸਗੋਂ।
ਚੱਲ ਠੀਕ ਹੈ, ਕੋਈ ਗੱਲ ਨਹੀਂ, ਸਮਝ ਜੂਗਾ ਆਪਣੇ ਟਾਈਮ ਨਾਲ।
ਹਜੇ ਤੇ ਚੱਲ ਮੁੰਡਿਆਂ 'ਚ ਇੰਨਾ ਬਹਿੰਦਾ ਖਲੋਂਦਾ ਨਹੀਂ ਆ।
ਇਹ ਆ ਟਾਈਮ ਨਾਲ ਸਮਝ ਜੂਗਾ ਨਾ ਤੇ ਚੰਗਾ ਵਾ।
ਹਾਂਜੀ, ਨਹੀਂ, ਬਥੇਰਾ ਸਮਝਾਈਦਾ ਵਾ, ਚਲੋ ਕੋਈ ਗੱਲ ਨਹੀਂ, ਅੱਗੇ ਨਿਆਣਾ ਹੀ ਆ ਹਜੇ, ਕੋਈ ਗੱਲ ਨਹੀਂ।
ਚੱਲ ਕੋਈ ਗੱਲ ਨਹੀਂ, ਫਿਰ ਪੀ ਲਾਂ ਮੈਂ।